ਇਹਨੂੰ ਪਤਾ ਤਾਂ ਸੀ ਬੋਲਣ ਨੂੰ ਤਾਂ ਕੁਝ ਹੈ ਨਹੀਂ, ਹੁਣ ਖਲਾਰਾ ਹੀ ਪਾ ਲਓ।
ਇੱਕ ਵਿਧਾਇਕ ਰੋਜ਼ ਰੋਂਦੇ ਹੋਏ ਨਜ਼ਰ ਆਏ ਕੱਲ।
ਜਾਂ ਤਾਂ ਮੈਂ ਅਗਲੀ ਗੱਲ ਤੇ ਆ ਰਿਹਾ। ਵੇਖੋ, I have ਇਸ ਨਾਲ ਮੇਰੇ ਹਜ਼ਾਰਾਂ ਮਤਭੇਦ ਨੇ, ਮਗਰ ਸੁਖਵਿੰਦਰ ਕੋਟਲੀ ਸਾਹਿਬ ਨਾਲ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕਰਦਾ ਔਰ ਨਿੱਜੀ ਤੌਰ ਤੇ ਉਹਨਾਂ ਦੇ ਨਾਲ ਖਲੋਤਾ। ਕੇਜਰੀਵਾਲ ਸਾਹਿਬ ਦੀ ਗਰੰਟੀ ਕੋਈ ਯਾਦ ਕਰਾਵੇ, ਭਗਵੰਤ ਮਾਨ ਨੂੰ ਉਹਦਾ ਗਰੰਟੀ ਕੋਈ ਵਾਅਦਾ ਯਾਦ ਕਰਾਵੇ ਤੇ ਉਹਨੂੰ ਦਿਮਾਗ, ਉਹ ਕਹਿੰਦੇ ਉਹਨੂੰ ਦੌਰਾ ਪੈ ਗਿਆ, ਇਹ ਪਾਗਲ ਹੋ ਗਿਆ, ਇਹਨੂੰ ਜੁੱਤੀ ਸੰਘਾਓ। ਕੀ ਇਸ ਲਈ ਜੁੱਤੀ ਸੰਘਾਉਂਦੇ ਸੀ ਕਿਉਂਕਿ ਉਹ ਦਲਿਤ ਭਰਾਵਾਂ ਦੀ ਗੱਲ ਕਰਦਾ ਸੀ? ਜਿਹੜਾ ਆਪ ਦੀ ਤੁਹਾਡੀ ਗਰੰਟੀ ਯਾਦ ਕਰਾਉਂਦਾ ਸੀ ਤੁਹਾਨੂੰ ਕਿ ਚੀਫ ਮਿਨਿਸਟਰ ਤੋਂ ਬਾਅਦ ਡਿਪਟੀ ਚੀਫ ਮਿਨਿਸਟਰ ਦਲਿਤ ਭਾਈਚਾਰੇ ਤੋਂ ਹੋਣਾ ਚਾਹੀਦਾ, ਗੁਰੂ ਰਵਿਦਾਸ ਜੀ ਮਹਾਰਾਜ ਦਾ ਉਪਾਸ਼ਕ ਹੋਵੇ, ਉਸ ਰਵਿਦਾਸੀਆ ਭਾਈਚਾਰੇ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੋਵੇ, ਜਿਹਨੂੰ ਸੱਚੇ ਪਾਤਸ਼ਾਹ ਨੇ ਐਡਾ ਗੁਰੂ ਸਾਹਿਬ ਨੇ ਗਲ ਨਾਲ ਲਾਇਆ, ਮਾਣ ਬਖਸ਼ਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਉਹਨਾਂ ਦਾ ਜ਼ਿਕਰ ਹੈ, ਬਾਣੀ ਦਰਜ ਹੈ, ਤੇ ਉਸ ਭਾਈਚਾਰੇ ਨੂੰ ਮੁੱਖ ਮੰਤਰੀ ਸਿਰਫ ਇਸ ਲਈ ਨਿੰਦੇ, ਮਾੜਾ ਬੋਲੇ ਕਿਉਂਕਿ ਉਹਨੇ ਯਾਦ ਕਰਾਤੀ ਕਿ ਤੁਸੀਂ ਦਲਿਤ ਚੀਫ ਮਿਨਿਸਟਰ ਦੀ, ਡਿਪਟੀ ਚੀਫ ਮਿਨਿਸਟਰ ਦੀ ਗੱਲ ਕੀਤੀ ਸੀ। ਔਰ ਆਈ ਪਰਸਨਲੀ ਫੀਲ ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ, ਇਸ ਸੂਬੇ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ, ਇਸ ਸੂਬੇ 'ਚ ਭਾਈਚਾਰਕ ਸਾਂਝ ਬਣੀ ਰਵੇ, ਚੀਫ ਮਿਨਿਸਟਰ should apologise. ਇਹਦੇ ਨਾਲੋਂ ਛੋਟੇ ਨਹੀਂ ਹੋਣਗੇ, ਵੱਡੇ ਹੋਣਗੇ ਔਰ ਵੱਡੇ ਨਾ ਕਿ ਨਿਕਲਣ ਕਿ ਮੇਰੇ ਤੋਂ ਬੋਲਣ ਵੇਲੇ ਜੇ ਸੁਖਵਿੰਦਰ ਕੋਟਲੀ ਦੇ ਖਿਲਾਫ ਕੋਈ ਲਫ਼ਜ਼ ਇਹੋ ਜਿਹੇ ਬੋਲੇ ਗਏ ਆ ਜਿਹੜੇ ਉਹਦੀ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਹਰਟ ਕਰਨ ਵਾਲੇ ਸਨ, ਕਿਉਂਕਿ ਮੁੱਦਾ ਤਾਂ ਐਸਸੀ ਭਾਈਚਾਰੇ ਦਾ ਉਠਾ ਰਹੇ ਸੀ। He should apologise and be a man enough. ਮੈਂ ਕਹਿੰਦਾ ਬਰੇਵ ਮੈਨ ਟੂ ਅਪੋਲੋਜਾਈਜ਼। ਮਗਰ ਜਿੰਨੀ ਉਹਦੀ ਸਮਝ ਆ, ਜਿੰਨੀ ਉਹਦੀ ਦੂਰਅੰਦੇਸ਼ੀ ਆ, ਟੀਚਰ ਵਾਲੀ ਕੋਈ ਕੰਮ ਚੱਜ ਦਾ ਕਰਨਾ ਨਹੀਂ, ਸ਼ਾਮ ਨੂੰ ਪੈਗ ਲਾਉਣ। ਦੱਸੋ, ਚੀਫ ਮਿਨਿਸਟਰ ਇਹ ਦੱਸ ਰਿਹਾ, ਤੁਸੀਂ ਤਾਂ ਕਹਿੰਦੇ ਹੋ ਮੈਂ ਖਾ ਪੀ ਲੈਣਾ, ਮੈਂ ਤਾਂ ਰਾਤ ਦੇ 2 ਵਜੇ ਤੱਕ ਕਿਸਾਨਾਂ ਨਾਲ ਬਹਿੰਦਾ। ਹੁਣ ਇਹ ਉਹੀ ਦੱਸਦਾ ਜਿਹਦਾ ਲਿਵਰ ਦਾ ਇਲਾਜ ਹੋ ਰਿਹਾ ਹੋਵੇ। ਦੂਜੇ ਨੂੰ ਦੱਸਣ ਦੀ ਲੋੜ ਆ ਕਿਉਂ? ਮਤਲਬ ਇਹ ਸਪਸ਼ਟੀਕਰਨ ਦੀ ਕੀ ਲੋੜ ਪੈ ਗਈ? ਕਮਾਲ ਦੀਆਂ ਗੱਲਾਂ ਕੱਲ ਹੋਈਆਂ ਨੇ। I think it's very sad. ਔਰ ਜੋ ਬਜਟ ਅੱਜ ਪੇਸ਼ ਹੋਇਆ, anti farmer, anti Dalit, anti ਮੁਲਾਜ਼ਮ, ਐਂਟੀ ਇੰਡਸਟਰੀ, ਐਂਟੀ ਵਪਾਰੀ, ਐਂਟੀ ਖੇਤ ਮਜ਼ਦੂਰ। ਕੀ ਇੱਕ ਪ੍ਰੋਵੀਜ਼ਨ ਦੱਸ ਦਿਓ ਉਹਨਾਂ ਦੇ ਭਲੇ ਵਾਸਤੇ? ਐਜੂਕੇਸ਼ਨ ਸਿਸਟਮ ਕੋਲੈਪਸ ਹੈ, ਇੱਕ ਸਕੂਲ ਬਣਾ ਦਿੰਦੇ ਤੇ ਸਾਰੇ ਨਿਆਣੇ ਉੱਥੇ ਹੀ ਸਕੂਲ 'ਚ ਪੜ੍ਹਾ ਦੇਣੇ, ਫਿਰ ਬਾਕੀਆਂ ਸਕੂਲਾਂ ਦਾ ਕੀ ਹੋਊਗਾ? ਸਾਡੇ ਮਜੀਠੇ 'ਚ ਰੱਖ ਭੰਗਵਾਂ ਦਾ ਸਕੂਲ ਹੈ ਜਿੱਥੇ ਉਹ ਛੋਟੀਆਂ ਬੱਚੀਆਂ ਦੇ ਨਾਲ ਦੁਸ਼ਟ ਕਰਮ ਹੋਇਆ, ਅੱਜ ਤੱਕ ਉਹਦੇ ਬਾਰੇ ਕੋਈ ਜਵਾਬ ਨਹੀਂ, ਕੋਈ ਐਕਸ਼ਨ ਨਹੀਂ। ਸੀਸੀਟੀਵੀ ਕੈਮਰੇ ਉੱਥੇ ਬੰਦ ਹੈ। ਤੁਸੀਂ ਇੱਕ ਸਕੂਲ ਨੂੰ ਸ਼ਿੰਗਾਰੀ ਜਾਂਦੇ ਹੋ, ਬਾਕੀ ਦਵਾਈਆਂ ਨਹੀਂ ਮਿਲ ਰਹੀਆਂ। ਅੱਜ ਚਲੇ ਜਾਓ ਰਜਿੰਦਰਾ ਹਸਪੀਟਲ, ਜਿਹੜਾ ਇਹਨਾਂ ਦਾ ਸ਼ੋਕੇਸ ਮਾਡਲ ਹੈ, ਉੱਥੇ ਦਵਾਈਆਂ ਨਹੀਂ ਮਿਲ ਰਹੀਆਂ। ਅੱਜ ਵੀਡੀਓ ਅਪਲੋਡ ਹੋਈਆਂ, ਮੈਂ ਵੀ ਸ਼ੇਅਰ ਕੀਤੀ ਹੈ, ਕੀ ਹਾਲਾਤ ਬਣੇ ਪਏ। ਬੇਸਿਕ ਇਨਫਰਾਸਟ੍ਰਕਚਰ ਨਹੀਂ ਹੈ, ਡਾਕਟਰ ਨਹੀਂ ਹੈ, ਨਰਸਿਸ ਨਹੀਂ ਹੈ, ਔਰ ਇਹ ਪਤਾ ਨਹੀਂ ਕਾਹਦਾ ਖੋਖਲਾ ਬਜਟ। ਔਰ ਜਿਹੜੀ ਗੱਲ ਸੁਖਬੀਰ ਜੀ ਦੱਸ ਕੇ ਗਏ ਆ, 2 ਲੱਖ ਕਰੋੜ ਦਾ ਬਜਟ ਪੇਸ਼ ਹੋ ਗਿਆ, ਜਦ ਬੇਸਿਕ ਕੈਪੀਟਲ ਐਕਸਪੈਂਡੀਚਰ ਹੀ ਤੁਸੀਂ ਨਹੀਂ ਕਰ ਰਹੇ, ਇਨਫਰਾਸਟ੍ਰਕਚਰ ਡਿਵੈਲਪਮੈਂਟ ਹੀ ਨਹੀਂ ਕਰ ਰਹੇ, ਇੰਡਸਟਰੀ ਲਈ ਤੁਸੀਂ ਰੱਖ ਹੀ ਕੁਛ ਨਹੀਂ ਰਹੇ, ਤੇ ਤੁਸੀਂ ਬਾਹਰ ਜਾ ਕੇ ਕਿਵੇਂ ਕਹੋਗੇ ਪੰਜਾਬ 'ਚ ਆ ਜਾਓ, ਪੰਜਾਬ ਬਹੁਤ ਵੈਲ ਕਨੈਕਟਡ ਸੂਬਾ? ਉਹ ਤਾਂ ਫਿਰ ਜੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੇਲੇ ਜੋ ਕਨੈਕਸ਼ਨ ਹੋ ਗਏ, ਜੋ ਏਅਰਪੋਰਟ ਬਣ ਗਏ, ਸੜਕ ਉੱਤੇ ਹੀ ਕੰਮ ਚਲਾ ਰਹੇ ਹੋ, ਤੁਹਾਡੀ ਆਪ ਦੀ ਪ੍ਰਾਪਤੀ ਤਾਂ ਜ਼ੀਰੋ। ਆ ਦਸੰਬਰ ਮਹੀਨੇ 'ਚ 3500 ਕਰੋੜ ਲੈ ਲਿਆ। ਪੰਜਾਬ ਨੂੰ 50,000 ਤੋਂ ਵੱਧ ਕਰਜ਼ਾ ਜ਼ਰੂਰ ਲੈ ਲਿਆ, ਮਗਰ ਦੇਣ ਨੂੰ ਕੁਛ ਨਹੀਂ। ਦੇਣ ਨੂੰ ਆ ਜਹਾਜ਼ ਤੇ ਹੂਟੇ ਨੇ, ਜਹਾਜ਼ ਤੋਂ ਥੱਲੇ ਉਤਰਨਾ ਨਹੀਂ। ਆ ਜਿਹੜਾ ਹੱਥ ਜੋੜੇ ਦਾ ਵੀ ਇਸ਼ਤਿਹਾਰ ਦੇ ਦਿੰਦਾ ਪਿਓ ਦਾ ਪੁੱਤ, ਮਤਲਬ ਇਹ ਕਾਹਦਾ ਇਸ਼ਤਿਹਾਰ ਹੋਇਆ, ਇਹ ਨਹੀਂ ਸਮਝ ਆਈ। ਰੋਜ਼ ਫੋਟੋ ਲਾ ਦਿੰਦਾ ਨਜ਼ਰ ਬਟੂ ਦੀ ਜੀ, ਇਹ ਤੇ ਸ਼ਾਇਦ ਇਹੀ ਲਾ ਦਿਆ ਕਰੇ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਥੱਲੇ ਲਿਖ ਦਿਆ ਕਰੇ। ਕਹਿੰਦਾ ਕਾਹਦਾ ਕੰਮ ਹੈ ਜੀ ਇਹਦਾ?